ਵੀਰ ਬਹੁਤ ਸਾਰਾ ਮਾਣ ਇਹਨਾਂ ਬੋਲਾਂ ਲਈ ਪਹੁੰਚਦਾ ਕਰਦੇ ਆ। ਲੈ ਵੀ ਰਜਾਕ, ਭੋਲੂ ਦੀ ਰੇਡ ਪੈ ਰਹੀ ਹੈ।
ਲਓ ਸਾਹਮਣੇ ਇਸ ਵੇਲੇ ਭੋਲੂ ਖੇਡ ਦੇ ਮੈਦਾਨ ਦੇ ਵਿੱਚ ਸੈਂਪਲੀ ਵਾਲਾ ਕਬੱਡੀ ਪਾ ਰਿਹਾ, ਪਰ ਸਾਹਮਣੇ ਇਸ ਵੇਲੇ ਘਰਾਚੋਂ ਵਾਲਾ ਇਹ ਕਰ ਰਿਹਾ ਮੇਰੇ ਵੀਰੋ, ਇਸ ਵੇਲੇ ਕਮਾਲ ਕਰ ਗਿਆ ਹੈ। ਰਾਜੀਵ ਵਰਗੇ ਆ ਗਏ ਹੈ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਸਿਰੇ ਦੀਆਂ ਟੀਮਾਂ ਦੇ ਦਰਮਿਆਨ, ਪਰ ਘਰਾਚੋਂ ਵਾਲਾ ਬੱਲੇ ਬੱਲੇ ਕਰਵਾ ਗਿਆ ਹੈ। ਅਗਲੀ ਰੇਡ ਇਹ ਕਹਿੰਦੇ ਲਵੀ ਹੈ, ਜਿਹਨੇ ਕਬੱਡੀ ਪਾ ਦਿੱਤੀ ਹੈ। ਗੁੰਦਿਆ ਪਿਆ ਸਰੀਰ ਹੈ, ਚਾਰ ਜਾਫੀ ਇਸ ਵੇਲੇ ਭੋਡੇ ਵਰਗੇ, ਲਾਲੀ ਵਰਗੇ, ਵਿੱਕੀ ਵਰਗੇ। ਹੁਣ ਚਾਰਾਂ ਦੇ ਵਿੱਚੋਂ ਵੇਖਾਂ ਵੀ ਪਈ ਕਬੱਡੀ ਤੇ ਕਿਹੜਾ ਗੱਭਰੂ ਬੱਲੇ ਬੱਲੇ ਕਰਵਾਵੇਗਾ। ਘੁੰਮਦੀ ਚੈਨ ਆਉ ਟੱਕਰੇ ਇਸ ਵੇਲੇ। ਇਹ ਭੋਡਾ ਹੈ ਮਨਾਣੇ ਪਿੰਡ ਦਾ, ਜਿਹਨੇ ਟਰਾਈ ਕੀਤੀ ਹੈ। ਅਗਲੀ ਰੇਡ ਮਨਾਣੇ ਪਿੰਡ ਦਾ ਵੱਡੇ ਬਾਈ ਕਾਲੂ ਪਾ ਰਿਹਾ ਹੈ।
ਲਓ ਕਾਲੂ ਕਹਿੰਦੇ ਕਬੱਡੀ ਪਾਉਣ ਲਈ ਤਿਆਰ ਹੈ। ਅੱਜ ਹਰੀ ਸੰਧੂ ਨਿਊਜ਼ੀਲੈਂਡ ਤੋਂ ਪੁੱਜਾ ਹੋਇਆ ਭਰਾ ਸਾਡਾ। ਇਹ ਗੁਰਧਿਆਨ ਉਹਨਾਂ ਦਾ ਮੇਲਾ, ਗੁਰਧਿਆਨ ਪ੍ਰਧਾਨ ਹੈ ਵੀਰ ਸਾਡਾ, ਜਸਜੀਤ ਉਹਨਾਂ ਦਾ, ਵਿੱਕੀ ਉਹਨਾਂ ਦਾ, ਨਿਰਭੈ ਉਹਨੀ ਕਹਿੰਦੇ ਮਿਹਨਤ ਕੀਤੀ ਹੈ ਇਹਦੇ।